ਪਰਵਾਰ ਪੂਰੀ ਰਾਤ ਉਹ ਗਿਆ ਧਰਨੇ ਤੇ ਬੈਠੇ ਨੇ ਕੀ ਕਰਨ ਚਾਹ ਰਹੇ ਅਸੀਂ ਸਾਡੀ ਪਾਰਟੀਆਂ ਜਿਹੜੀ ਹੈਗੀ ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਕੇ ਐਫਐਸ ਦਰਜ ਕੀਤੀ ਹੈ ਕਿਉਂਸ ਨਾਮਿਨੇਟ ਕਰ ਦਿੱਤੇ ਗਏ ਕਿਉਂਸ ਆਇਡੈਂਟੀਫਾਈ ਵੀ ਹੋ ਗਏ ਹਨ ਉਹਨਾਂ ਦੇ ਜਿੱਥੇ ਪਰਿਵਾਰ ਹੈਗੇ ਜਿੱਥੋਂ ਦੇ ਰਹਿਣ ਵਾਲੇ ਹੈਗੇ ਸਾਡੀ ਪੁਲਿਸ ਪਾਰਟੀਆਂ ਵਕਫ ਵਕਫ ਥਾਵਾਂ ਤੇ ਰੇਡ ਕਰ ਰਹੀ ਹੈ ਜਿੱਥੇ ਅਸੀਂ ਪਰਿਵਾਰ ਨੂੰ ਵੀ ਮਿਲੇ ਉਹਨਾਂ ਨੂੰ ਪਹਿਲਾਂ ਵੀ ਅਸੀਂ ਪਰਿਵਾਰ ਨੂੰ ਮਿਲਨੇ ਇਹਨਾਂ ਨੂੰ ਦੁਬਾਰਾ ਮਿਲ ਕੇ ਆਸ਼ਵਾਸਨ ਦਿਰਾਇਆ ਹੈ ਕੀ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਪਰਿਵਾਰ ਨੂੰ ਇਨਸਾਫ ਦੇ ਰਹਿ ਜਾਵੇ ਕੀ ਹੁਣ ਪਰਿਵਾਰ ਕਹਿੰਦਾ ਇੱਥੇ ਬੈਠੂਗਾ ਜਾਂ ਹਲੇ ਇਹਨਾਂ ਨੂੰ ਉਠਾਉਣਾ ਕੋਈ ਤੁਹਾਨੂੰ ਭਰੋਸਾ ਦਿੰਦਾ ਆਪਣਾ ਅਸੀਂ ਅੰਗੇਜਮੈਂਟ ਕਰ ਰਹੇ ਹਾਂ ਸਾਡਾ ਮੇਨ ਮਕਸਦ ਇਹ ਹੈ ਕਿ ਪਰਿਵਾਰ ਨੂੰ ਜਿਹੜੀ ਅਸੀਂ ਹੁਣ ਤੱਕ ਦੀ ਐਫਰਟ ਕੀਤੀ ਹੈ ਉਹਦੇ ਨਾਲ ਉਹਨਾਂ ਨੂੰ ਜਾਣੂ ਕਰਵਾਈਏ ਉਹਨਾਂ ਨੂੰ ਆਸ਼ਵਾਸਨ ਦੇ ਕੋਈ ਆਇਡੈਂਟੀਫਾਈ ਹੋਇਆ ਕੋਈ ਮਲਜ਼ਮ ਜਿੱਤੇ ਵਿੱਚ ਕਿਉਂ ਆਇਡੈਂਟੀਫਾਈਡ ਹੈਗੇ ਜੀ تین ਅਕਿਊਜ਼ ਬਾਈ ਨੇ ਮਾਈ ਆਇਡੈਂਟੀਫਾਈਡ ਹੈਗੇ ਉਹਨਾਂ ਨੂੰ ਫੜਨ ਚ ਸਾਡੇ ਜਿਹੜੇ ਐਫਰਟ ਹੈਗੇ ਦੋ ਦਿਨ ਤੇ ਚੱਲ ਰਹੇ ਇੱਕ ਇੰਜਰਡ ਵੀ ਸੀ ਨੌਜਵਾਨ ਉਹ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਲਗਾਤਾਰ ਮੋਨੀਟਰ ਕਰ ਰਹੇ ਆ ਸੋ ਉਹ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਹੈ ਪਰਿਵਾਰ ਤਸਵੀਰਾਂ ਸਾਹਮਣੇ ਆਈ ਕਿ ਪਰਿਵਾਰ ਕਿਉਂ ਨਾਰਾਜ਼ ਹੈ ਵੀ ਜਿਹੜਾ ਉਹਨਾਂ ਨੂੰ ਸੜਕ ਤੇ ਬੈਠਣਾ ਪਿਆ ਦੇਖੋ ਜੀ ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਕਿਊਜ਼ਡ ਹੈਗੇ ਉਹ ਫੜੇ ਜਾਣ ਤੇ ਅਸੀਂ ਸਾਡੇ ਸਾਡੇ ਜਿਹੜੇ ਐਫਰਟ ਹੈਗੇ ਉਹਦੇ ਬਾਰੇ ਦੱਸਿਆ ਹੈ ਤੇ ਅਸੀਂ ਸਾਡਾ ਇਹਦੇ ਵਿੱਚ ਜਿਹੜਾ ਹੈਗਾ ਅਕਿਊਜ਼ ਜਿਹੜੇ ਹੈਗੇ ਉਹ ਬਾਇਨ ਨੇ ਮਾਈਡੈਂਟਿਫਾਈਡ ਹੈਗੇ ਸੋ ਐਂਡ THEN WE WILL ARREST THEM ਸੋ ਸ੍ਰੀਕ ਪਰਿਵਾਰ ਵਾਲ ਵੀ ਗਏ ਪ੍ਰਵਾਸੀ ਜ਼ਿਆਦਾਤਰ ਦੋ ਬੰਦੇ ਰਹਿੰਦੇ ਨੇ ਪੀਜੀ ਦੇ ਵਿੱਚ ਪੰਜ-ਪੰਜ ਬੰਦੇ ਰਹਿ ਰਹੇ ਨੇ ਇਸ ਪਿੰਡਾਂ ਦੀ ਨੇੜ ਤੇੜੇ ਪਿੰਡਾਂ ਦੀ ਗੱਲ ਕਰ ਰਹੇ ਨੇ ਉਹਦੇ ਉੱਪਰ ਵੀ ਕਾਰਵਾਈ ਕੁਝ ਕਰ ਰਹੇ ਜਿਹੜੇ ਵੀ ਇਹਨਾਂ ਨੇ ਪੁਆਇੰਟ ਸਾਨੂੰ ਦੱਸੇ ਹੈਗੇ ਇੱਥੇ ਮੌਜੂਦ ਜਿਹੜੇ ਵੀ ਹੈਗੇ ਉਹਨਾਂ ਨੇ ਸਾਰਿਆਂ ਦੇ ਅਸੀਂ ਪੁਆਇੰਟ ਨੋਟ ਕਰ ਲਏ ਤੇ ਕੱਲੇ-ਕੱਲੇ ਪੁਆਇੰਟ ਤੇ ਕਾਰਵਾਈ ਕਰ ਠੀਕ ਠੀਕ ਹੈ ਸਰ ਸਮਾਜ ਹਿਲ ਜਾਂਦਾ ਹੈ ਤੋਂ ਅਸੀਂ ਸਾਰੇ ਨਾਲ ਆ ਪੁਲਿਸ ਪ੍ਰਸ਼ਾਸਨ ਨਾਲ ਆ ਸੇਮ ਡੇ ਜਦੋਂ ਲੜਾਈ ਦਾ ਪਤਾ ਚੱਲਿਆ ਉਸੇ ਵਕਤ ਮੇਰੇ ਵੀ ਧਿਆਨ ਚ ਲਿਆਂਦਾ ਅਸੀਂ ਹਰ ਇੱਕ ਤਰੀਕੇ ਦੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕੀਤੀ ਪੁਲ ਮੇਰੇ ਕੋ ਬਕਾਇਦਾ ਰਿਕਾਰਡ ਹੈ ਇਸ ਗੱਲ ਦਾ ਔਰ ਪੁਲਿਸ ਪ੍ਰਸ਼ਾਸਨ ਵੀ ਇਹ ਪੂਰਾ ਲੱਗਿਆ ਰਿਹਾ ਹੈ ਮੁਸਤਫੀ ਦੀ ਨਾਲ ਦੇ ਭਾਲ ਕਰਨ ਵਾਸਤੇ ਮੁਰਜਾਉਂਦੀ ਹਾਂ ਮੈਨੂੰ ਲੱਗਦਾ ਵੀ ਬਹੁਤ ਜਲਦੀ ਹੈ ਜਿਹੜੇ ਮੁਜਰਮ ਫੜ ਕੇ ਜਿਹੜੇ ਉਹ ਅੰਦਰ ਤੇ ਦੇ ਜੀ ਆਪਾਂ ਅਸੀਂ ਮੌਕੇ ਤੇ ਪਹੁੰਚੇ ਆਂ ਪਰਿਵਾਰ ਦੇ ਨਾਲ ਤੁਹਾਡੀ ਸਰ ਗੱਲ ਹੋਈ ਹੈ ਤੇ ਪੁਲਿਸ ਨਾਲ ਵੀ ਗੱਲ ਹੋਈ ਆ ਕੀ ਲੱਗਦਾ ਪਰਿਵਾਰ ਸੰਤੁਸ਼ਟ ਹੋ ਕੇ ਧਰਨਾ ਚੱਕ ਸਕਦਾ ਹੈ ਦੇਖੋ ਅਜੇ ਤੱਕ ਤਾਂ ਸੰਤੁਸ਼ਟ ਨਹੀਂ ਹੈਗਾ ਪਰ ਮੈਂ ਬੇਨਤੀ ਕੀਤੀ ਆ ਆਪ ਜੀ ਨੂੰ ਕਿ ਵੀ ਆਪਾਂ ਮਤਲਬ ਪ੍ਰਸ਼ਾਸਨ ਦੇ ਸਾਡੇ ਤੋਂ ਤੁਸੀਂ ਯਕੀਨ ਕਰੋ ਜੋ ਤੁਸੀਂ ਸਾਡੇ ਤੋਂ ਮਨਾਉਣਾ ਚਾਹੁੰਦੇ ਹੋ ਮਨਾਓ ਅਸੀਂ ਮੰਦਰ ਨੂੰ ਤਿਆਰ ਆਂ ਪਰ ਇਹ ਜਿਹੜਾ ਸੰਸਕਾਰ ਆ ਬੱਚੇ ਦਾ ਫੋਨ ਦੀਏ ਘਰ ਨਾ ਚੱਕੋ ਤੇ ਆਪਾਂ ਜਿਹੜਾ ਲੋਕਾਂ ਨੂੰ ਵੀ ਹੈਰਾਨ ਪਰੇਸ਼ਾਨ ਨਾ ਕਰੀਏ ਲੋਗੇ ਸਾਰਾ ਮੁਹਾਲੀ ਆ ਉਹ ਜਿਹੜਾ ਟ੍ਰੈਫਿਕ ਕਰਕੇ ਜਾਮ ਹੋਇਆ ਪਿਆ ਮਤਲਬ ਸਵਾਲ ਵੱਡਾ ਜਿਹੜਾ ਉਠਾਰੇ ਨੇ ਇਹ ਵੀ ਜਿਹੜੇ ਪੀਜੀ ਨੇ ਉਹਦੇ ਵਿੱਚ ਬਿਨਾ ਵੈਰੀਫਿਕੇਸ਼ਨ ਇੱਕ ਇੱਕ ਘਰ ਦੇ ਵਿੱਚ ਕਈ ਕਈ ਜਿਹੜੇ ਇਸ ਤਰ੍ਹਾਂ ਦੇ ਪਰਵਾਸੀ ਰਹਿੰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡਾ ਸਵਾਲ ਖੜਾ ਕਰ ਰਹੇ ਨੇ ਕੁੰਬੜੇ ਦੇ ਵਿੱਚ ਦੇਖੋ ਜਿਸ ਤਰ੍ਹਾਂ ਕਿ ਪੀਜੀ ਦਾ ਸਵਾਲ ਆ ਨਾ ਜੀ ਇਹ ਬਹੁਤ ਜ਼ਿਆਦਾ ਬਣ ਚੁੱਕੇ ਨੇ ਔਰ ਪ੍ਰਸ਼ਾਸਨ ਨੇ ਪਹਿਲਾਂ ਇਹਨੂੰ ਰੁਕਿਆ ਨਹੀਂ ਹੈਗਾ ਤੇ ਹੁਣ ਇਹਨਾਂ ਤੇ ਕਾਰਵਾਈ 15 20 ਦਿਨ ਤੋਂ ਸ਼ੁਰੂ ਹੋਈ ਹੈ ਬਕਾਇਦਾ ਤੌਰ ਤੇ ਔਰ ਤੁਸੀਂ ਦੇਖੋਗੇ ਵੀ ਆਉਣ ਵਾਲੇ ਮਹੀਨੇ 15 ਦਿਨ ਦੇ ਵਿੱਚ ਇੱਕ ਸਖਤ ਕਾਰਵਾਈ ਹੈ ਜਿਹੜੀ ਓਪੀ ਚੀਜ਼ ਦੇ ਅਗੇਂਸਟ ਹੋਣ ਜਾ ਰਹੀ ਹੈ ਔਰ ਤੁਸੀਂ ਦੇਖੋ ਵੀ ਜਿੰਨੇ ਵੀ ਇਹ ਨਜਾਇਜ਼ ਪੀਜੀ ਚੱਲ ਰਹੇ ਨੇ ਸਾਰੇ ਨੇ ਜਿਹੜੇ ਇਹ ਬੰਦ ਹੋ ਜਾਣਗੇ ਕੱਲੇ ਮੁਹਾਲੀ ਸ਼ਹਿਰ 'ਚ ਨਹੀਂ ਜਿਹੜੇ ਮੁਹਾਲੀ ਦੇ ਏਰੀਆ 'ਚ ਵੀ ਬਣੇ ਹੋਏ ਨੇ ਸਾਰੇ ਪੀਜੀ ਦੇ ਉੱਤੇ ਜਿਹੜੀ ਆ ਉਹ ਕਾਰਵਾਈ ਹੋਰ ਹੀ ਹੈ ਤੇ ਸ਼ੁਰੂ ਹੋ ਚੁੱਕੀ ਹੈ ਸਰ ਲੋਕ ਇਹ ਵੀ ਕਹਿ ਰਹੇ ਨੇ ਕਿ ਬੰਦਾ ਅੰਮਾਨ ਤੋਂ ਪ੍ਰਵਾਸੀ ਜ਼ਰੂਰ ਆਉਂਦੇ ਨੇ 2-4 ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਹੀ ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਹੈ ਉਹ ਕਿਵੇਂ ਕੋਈ ਐਡਰੈਸ ਪ੍ਰੂਫ ਕੁਝ ਨਹੀਂ ਹੁੰਦਾਗਾ ਕਈ ਵਾਰ ਪਿੰਡ ਦੀ ਵੀ ਦੇਖੀ ਉੱਥੇ 900 ਵੋਟ ਸੀਗੀ ਪਿੰਡ ਵਾਸੀਆਂ ਦੀ ਤੇ ਪ੍ਰਵਾਸੀਆਂ ਦੀ ਕਰਕੇ ਲੀ 7000 ਤੋਂ ਉੱਪਰ ਵੋਟ ਦੱਸੀ ਜਾ ਰਹੀ ਸੀਗੀ ਉਹਦੇ ਵਿੱਚ ਕੀ ਸੀਗਾ ਇੱਕ ਘਰ ਦੇ ਉੱਪਰ 40-40 ਬੰਦੇ ਮੰਨ ਲਓ ਦਿਖਾਏ ਜਾ ਰਹੇ ਸੀਗੇ ਜਿਹਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਦੇ ਸੀਗੇ ਪਰ ਐਡਰੈਸ ਕਿੱਥੇ ਹੋਰਦਾ ਸੀਗਾ ਦਿਖਾਇਆ ਕਰਕੇ ਸਦਾ ਐਡਰੈਸ ਤੋਂ ਫੋਟੋ ਲਗਾਇਆ ਜਾ ਰਿਹਾ ਸੀ ਦੇਖੋ ਜਿੱਥੋਂ ਤੱਕ ਦਾ ਆਧਾਰ ਕਾਰਡ ਦਾ ਸਵਾਲ ਹੈ ਨਾ ਜੀ ਉੱਥੇ ਦਾ ਪਿੰਡ ਦੇ ਜਿਹੜੇ ਵੀ ਮੋਟਰ ਬੰਦੇ ਨੇ ਐਮਸੀ ਆ ਪੰਚਾ ਉਹ ਨਹੀਂ ਤਾਂ ਪ੍ਰਸ਼ਾਸਨ ਨੂੰ ਤਾਂ ਆਪ ਜਾ ਕੇ ਆਪ ਬੋਟ ਨਹੀਂ ਬਣਾ ਬਣਾਉਣੀ ਤੇ ਨਾ ਹੀ ਬੰਦਾ ਆਪ ਜਾ ਕੇ ਕਦਾ ਵੋਟ ਬਣਾ ਸਕਦਾ ਵੋਟ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਪਿੰਡ ਦੇ ਜਿਹੜੇ ਨਮਾਇੰਦਾ ਬੰਦੇ ਨੇ ਉਹ ਕਰਦੇ ਨੇ ਉਸ ਤੋਂ ਬਾਅਦ ਵੋਟ ਹੈ ਜਿਹੜੀ ਉਹ ਵਰਦੀ ਆ ਤਾਂ ਇਹਦੀ ਵੀ ਇਨਕੁਆਰੀ ਜਿਹੜੀ ਕਰਵਾਈ ਜਾਊਗੀ ਜਿਹੜੀ ਤੁਸੀਂ ਕਹਿੰਦੇ ਆ ਵੀ ਜਿਹੜੇ ਆਧਾਰ ਕਾਰਡ ਆ ਉਹ ਝਾਲੀ ਬਣੇ ਹੋਏ ਨੇ ਤੇ ਝਾਲੀ ਆਧਾਰ ਕਾਰਡ ਬਣਾ ਕੇ ਜਿਹੜੀਆਂ ਵੋਟਾਂ ਬਣਾਈਆਂ ਜਾਂਦੀਆਂ ਨੇ ਤੇ ਆਪਣੇ ਪ੍ਰੂਫ ਬਣਾਏ ਜਾਂਦੇ ਨੇ ਆਈਡੀ ਹੁਣ ਤੁਸੀਂ ਪਹੁੰਚੇ ਹੁਣ ਪਰਿਵਾਰ ਕੀ ਕਹਿ ਰਿਹਾ ਹੈ ਦੇਖੋ ਪਰਿਵਾਰ ਅਜੇ ਤਾਂ ਨਹੀਂ ਮੰਨ ਰਿਹਾ ਹੈਗਾ ਮੈਂ ਬੇਨਤੀ ਕੀਤੀਆਂ ਉਹਨਾਂ ਨੂੰ ਵੀ ਅਸੀਂ ਜੋ ਤੁਹਾਡੀਆਂ ਡਿਮਾਂਡ ਨੇ ਅਸੀਂ ਮੰਗਣ ਨੂੰ ਤਿਆਰ ਆਂ ਬੰਦੇ ਵੀ ਬਹੁਤ ਜਲਦੀ ਫੜਲੇ ਜਾਣਗੇ ਲੱਗੇ ਵੀ ਹੋਏ ਨੇ ਪਾਰਟੀਆਂ ਭੇਜੀਆਂ ਵੀ ਨੇ ਤੁਹਾਨੂੰ ਐਸਐਸਪੀ ਸਾਹਿਬ ਨੇ ਜ਼ਰੂਰ ਦੱਸਿਆ ਹੋਊਗਾ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਜਿਹੜੀ ਇਹਨਾਂ ਦੀ ਡਿਮਾਂਡ ਪੂਰੀ ਹੋ ਜੂਗੀ ਮੈਂ ਉਹਨੂੰ ਬਾਰ-ਬਾਰ ਬੇਨਤੀ ਕੀਤੀ ਆ ਵੀ ਆਪਾਂ ਇਹ ਧਰਨਾ ਖਤਮ ਕਰੀਏ ਖਤਮ ਕਰਕੇ ਪੁਲਿਸ ਨੂੰ ਆਪਣਾ ਕੰਮ ਕਰਨ ਦਈਏ ਕਿਉਂਕਿ ਸਾਰੀ ਮੈਕਸਿਮਮ ਪੁਲਿਸ ਤਾਂ ਇੱਥੇ ਲੱਗੀ ਹੋਈ ਹੈ ਸਾਰੇ ਪਾਸ